ਮਕਾਨ ਦੇ ਇਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਹੈ ਜਸਟਿਸ ਸੂਰਕਾਂਤ ਦਾ ਬੈਂਚ ਦਾ ਡਬਲ ਬੈਂਚ ਦਾ ਫੈਸਲਾ ਹੈ ਕਿ ਸਾਰਾ ਨਿਮਕਾਨ ਦੇ ਮਹੱਲੀ ਲੁਧਿਆਣਾ ਜਿੰਨੇ ਪਰਿਵਾਰ ਬੈਠੇ ਨੇ ਬਾਕੀ ਜਿਹੜੇ ਜ਼ਿਲ੍ਹਿਆਂ ਵਿੱਚ ਪਰਿਵਾਰ ਬੈਠੇ ਨੇ ਜਿੱਥੇ ਮਕਾਨ ਨਹੀਂ ਆ ਗਏ ਉਹ ਲੁਧਿਆਣਾ ਤੇ ਮਹੱਲੀ ਮਕਾਨ ਬਣਾ ਲਏ ਉਹਦੇ ਆਰਡਰ ਸਾਰੇ ਮੇਰੇ ਕੋਲ ਨੇ ਅਸੀਂ ਕੰਡਿਆਂ ਵੀ ਪਾਈ ਸਰਕਾਰ ਦੇ ਖਿਲਾਫ ਪਿਛੇ ਡੀਸੀ ਮਹੱਲੇ ਨੂੰ ਤਲਬ ਕੀਤਾ ਸੀ ਹਾਈ ਕੋਰਟ ਨੇ ਸਾਡੇ ਕੇਸ ਸੁਣਦੇ ਪਾਏ ਨੇ ਅਸੀਂ ਹੋਰ ਵੀ ਕੇਸ ਪਾਏ ਨੇ ਕਿ ਜਿੰਨੇ ਪਰਿਵਾਰ ਸਾਰਾ ਮਕਾਨ ਦੇ ਉਹ ਬਦਕਿਸਮਤੀ ਦੀ ਗੱਲ ਹੈ ਪੰਜਾਬ ਵਾਸਤੇ ਪੰਜਾਬੀਆਂ ਵਾਸਤੇ ਸਾਡੇ ਜਿਹੜੇ 84 ਦੇ ਰਾਡ ਵਿਕਟਮ ਨੇ ਜਿਹੜੇ ਆਜੀ 40 ਸਾਲ ਤੋਂ ਤੱਕੇ ਖਾ ਰਿਆ ਨੇ ਪੰਜਾਬ ਦੇ ਬਖਵਾਂ ਚਿਲਿਆਂ ਦੇ ਵਿੱਚ ਇਸ ਸਰਕਾਰ ਜਿਹੜੀ ਮਾੜੀ ਸਰਕਾਰ ਨੇ ਕੰਮੀ ਸਰਕਾਰ ਹੈ ਜਿਹੜੀ ਮਾਨ ਸਰਕਾਰ ਹੈ ਇਹ ਸਾਡੀ ਕੋਈ ਗੱਲ ਨਹੀਂ ਸੁਣਦੀ ਅਸੀਂ ਅੱਜ ਤੋਂ 2 ਸਾਲ ਪਹਿਲਾਂ ਅੰਮ੍ਰਿਤਸਰ ਤੋਂ ਕਿਨਸਾਹ ਮਾਰਸ ਲੈ ਕੇ ਚੰਡੀਗੜ੍ਹ ਆ ਰਹੇ ਸੀ ਤੇ ਸਾਨੂੰ ਰੋਕ ਕੇ ਉਥੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਜਿਹੜਾ ਉਥੇ ਡਿਪਟੀ ਕਮਿਸ਼ਨਰ ਨੇ ਸਾਨੂੰ ਟਾਈਮ ਦਵਾਇਆ ਸੀਐਮ ਸਾਹਿਬ ਨਾਲ ਗੱਲ ਕੀਤੀ ਉਹਨਾਂ ਸਾਨੂੰ ਟਾਈਮ ਦਿੱਤਾ ਮੀਟਿੰਗ ਦਾ ਜਦੋਂ ਮੀਟਿੰਗ ਦਾ ਥਿਆਏ ਉਹ ਕਹਿੰਦਾ ਮੀਟਿੰਗ ਦੇ ਕੋਈ ਹੈ ਨਹੀਂ ਤੁਹਾਡੀ ਕੋਈ ਗੱਲਬਾਤ ਹੀ ਨਹੀਂ ਇੱਥੇ ਸਾਨੂੰ ਤੋਖਾ ਕਿਦਾ ਸਰਕਾਰ ਨੇ ਬੜਾ ਵੱਡਾ ਸਾਡੇ ਨਾਲ ਅਸੀਂ ਉਸ ਤੋਂ ਬਾਅਦ ਧਰਨਾਵੇਂ ਮਾਰੇ ਆਥੇ ਉਹਨਾਂ ਦੇ ਦਰਵਾਜੇ ਤੇ ਸਾਨੂੰ ਪੁਲਿਸ ਨੇ ਗ੍ਰਸਟਾਰ ਕਰ ਲਿਆ ਸਾਨੂੰ ਡਾਂਗਾ ਮਾਰੀਆਂ ਬੀਬੀਆਂ ਨਾਲ ਬਸ ਲੁਕੀ ਕੀਤੀ ਗਈ ਤੇ ਸਾਨੂੰ ਉਹਨਾਂ ਨੇ ਰਾਤ ਨੂੰ ਛੱਡਿਆ 9 ਵਜੇ ਥਾਣੇ ਵਾਲਿਆਂ ਚੰਡੀਗੜ੍ਹ ਪੁਲਿਸ ਤੋਂ ਧੱਕ ਲਿਆ ਆਥੇ ਉਸ ਤੋਂ ਬਾਅਦ ਅਸੀਂ ਲੁਧਿਆਣਾ ਧਰਨੇ ਮਾਰੇ ਸਾਨੂੰ ਟਾਈਮ ਦਿੱਤਾ ਇੱਕ ਵਾਰੀ ਫਿਰ ਦੋ ਵਾਰੀ ਫਿਰ ਤਿੰਨ ਵਾਰੀ ਫਿਰ ਅਸੀਂ ਸੰਜੀਵ ਰੌੜਾ ਖੜਾ ਸੀ ਤਸਵੀਮ ਆਇਆ ਸੀ ਉਸ ਤੋਂ ਪਹਿਲਾਂ ਪ੍ਰੋਟੈਸਟ ਕੀਤਾ ਸਾਨੂੰ ਫਿਰ ਡਾਂਗਾ ਮਾਰਿਆ ਬਹੁਤ ਸੰਗਤ ਦਰਸ਼ਨ ਸੇ ਮੁੱਖ ਮੰਤਰੀ ਦਾ ਤੇ ਮੀਡੀਆ ਨੇ ਸਾਡੀ ਬੜੀ ਮਦਦ ਕੀਤੀ ਸਾਰੇ ਜੜੀਆਂ ਬਾਹਰ ਹੋਈਆਂ ਤਸਵੀਰਾਂ ਪ੍ਰਸਤ ਬੜਾ ਵੱਡਾ ਪੂਸਲਾ ਚੱਕਿਆ ਸਾਨੂੰ ਟਾਈਮ ਦਿੱਤਾ ਉਹਨਾਂ ਨੇ ਫਿਰ ਚੰਡੀਗੜ੍ਹ ਦਾ ਚਿੱਠੀਆਂ ਤੋਂ ਮ ਦਿਖਾ ਦੇਣਾ ਵਾ ਮੋਬਾਈਲ ਤੇ ਦਿਖਾ ਦੋ ਕਾਕਾ ਜੀ ਨਾਲ ਤੇ ਤਿੰਨ ਚਿੱਠੀਆਂ ਸਾਨੂੰ ਆਈਆਂ ਨੇ ਟਾਈਮ ਦੇ ਕੇ ਫਿਰ ਮੁਕਰ ਜਾਂਦੇ ਨੇ ਫਿਰ ਟਾਈਮ ਦੇ ਕੇ ਫਿਰ ਮੁਕਰ ਜਾਂਦੇ ਨੇ ਫਿਰ ਚੌਥਾ ਸਾਨੂੰ ਚਿੱਠੀ ਚਾਰ ਚਿੱਠੀਆਂ ਜੜੇ ਨੇ ਟਾਈਮ ਦੇ ਕੇ ਮੁਕਰ ਗਏ ਨੇ ਇਹ ਲੈਟਰ ਲਖਨਊ ਦੇ ਸੀਐਮ ਅਫੀਸੇ ਟਿੱਠੀਆਂ ਸਾਡੇ ਕੋਲ ਤਿੰਨ ਚਾਰ ਟਿੱਠੀਆਂ ਨੇ ਹਰ ਪੱਖੋਂ ਮੁਕਰ ਜਾਂਦੇ ਰਹਿ ਟਾਈਮ ਦੇਖੇ ਕੋਈ ਸਾਡੀ ਗੱਲ ਨਹੀਂ ਸੁਣਦਾ ਕੋਈ ਜ਼ਿਲ੍ਹੇ ਦੀ ਗੱਲ ਨਹੀਂ ਸੁਣਦਾ ਸਾਡੇ ਰੈਡ ਕਾਰਡ ਕੈਨਸਲ ਕੀਤਾ ਗਏ 135 ਪਹਿਲਾ ਅਫਸਰਾਂ ਨੇ ਕੋਈ ਨਹੀਂ ਕੀਤੀਆਂ ਫਿਰ ਕਮਿਸ਼ਨਰ ਪਟਿਆਲੇ ਨੇ ਉਹ ਵਿਜੀਲੈਂਸ ਇਨਕੁਇਰੀਆਂ ਕਰ ਲਈਆਂ ਨੇ ਹੋਰ ਮਸਲੇ ਸਾਰੇ ਉਹਨਾਂ ਬੰਦ ਕੀਤੇ ਹੋਏ ਆਂ ਅਸੀਂ ਆ ਜਾਏ ਚੰਡੀਗੜ੍ਹ ਤੇ ਇਹ ਝੂਠੀ ਸਰਕਾਰ ਹੈ ਟਾਈਮ ਦੇਖੇ ਮਿਲਦੇ ਨਹੀਂ ਇਸ ਤੋਂ ਮਾੜੀ ਸਰਕਾਰ ਨਹੀਂ ਹੋ ਸਕਦੀ ਅਸੀਂ ਟਾਈਮ ਲਾਂ ਜਾਣਾ ਸੀਗੇ ਸੀਐਮ ਦੀ ਕੋਠੀ ਤੇ ਜਾਵਾਂਗੇ ਅਸੀਂ ਇੱਥੋਂ ਕੁੰਸ਼ ਕਰਾਂਗੇ ਅਭੀ ਜਨੇ ਪਰਵਾਰ ਆ ਗਿਆ ਅੱਜ ਥੋੜੀ ਆਇਆ ਸੀ ਪ੍ਰੈਸ ਕਾਨਫਰੰਸ ਕਰਨੀ ਸੀ ਲੇਕਿਨ ਅਸੀਂ ਪ੍ਰੋਗਰਾਮ ਇਹ ਬਣਾਇਆ ਹੋਣਾ ਅਸੀਂ ਸੀਐਮ ਦੀ ਕੋਠੀ ਵੱਲ ਕੁੰਸ ਕਰ ਆ ਗਏ ਸਾਨੂੰ ਜਿੱਥੇ ਲੋਕਾਂ ਨੂੰ ਅਸੀਂ 메ਨ ਰੋਡ ਤੇ ਬਹਿ ਕੇ ਸਤਰਾ ਮਗਰੂਰ ਜਾਪ ਕਰਾਂਗੇ ਤੇ ਅਸੀਂ ਪਿੱਟ ਸੱਭਾ ਕਰਦਾ ਮਾਨ ਸਰਕਾਰ ਦਾ ਤੇ ਸੀਐਮ ਦਾ ਪਿੱਟ ਸੱਭਾ ਕਰਦਾ ਅੱਜ ਕਰਨਾ ਸਾਨੂੰ ਪਾਵੇਂ ਅੰਦਰ ਦੇ ਦੇਣ ਪਾਵੇਂ ਸਾਡੇ ਤੋਂ ਖਲਾ ਮੁਕਦਮਾ ਦਰਜ ਕਰ ਲੈਣਾ ਅਸੀਂ ਟਾਈਮ ਲੈ ਕੇ ਜਾਣਾ ਕਿਉਂਕਿ ਝੂਠੇ ਬਦਨ ਹੈ ਲਾਰੇ ਬਾਜ਼ ਬਦਨ ਹੈ ਕੋਈ ਕੇਹਦੀ ਗੱਲ ਇਹ ਇਹ ਫਿਰਕਾ ਪਰ ਸਰਕਾਰ ਇਹ ਸਿੱਖਾਂ ਦੇ ਵਿਰੁੱਧ ਸਰਕਾਰ ਹੈ ਪੰਜਾਬੀਆਂ ਦੇ ਵਿਰੁੱਧ ਸਰਕਾਰ ਐਸ ਤੋਂ ਮਾੜੀ ਸਰਕਾਰ ਆਜ਼ਾਦੀ ਤੋਂ ਬਾਅਦ ਪਹਿਲੀ ਸਰਕਾਰ ਨੇ ਜਿਹੜੀ ਸਖਾਂ ਦੀ ਗੱਲ ਨਹੀਂ ਸੁਣਦੀ ਤੇ ਪੰਜਾਬੀ ਦੀ ਗੱਲ ਸਾਡੀ ਕੋਈ ਸੁਣਾਇ ਦੀ ਹੁੰਦੀ ਕੋਈ ਚੱਕ ਦੀ ਗੱਲ ਹੀ ਸੁਣਾਈ ਜਾਂਦੀ ਜਨਰਲ ਅਫਸਰ ਲੌਬੀਏ ਨੌਜਾਨ ਮੁੰਡਿਆਂ ਨੇ ਕੋਈ ਯੂਪੀ ਤੋਂ ਆਇਆ ਕੋਈ ਬਿਆਰ ਤੋਂ ਆਇਆ ਉਹ ਗੱਲ ਹੀ ਸਮਝ ਨਹੀਂ ਆਦੀ ਕਹਿੰਦੇ 84 ਕਤਲੇਆਮ ਕਦੋਂ ਹੋਇਆ ਥਾ ਉਹਨਾਂ ਨੂੰ ਨਹੀਂ ਪਤਾ ਕਿ ਸਖਾਂ ਦਾ ਕਤਲੇਆਮ ਹੋਇਆ ਗੱਲ ਸੁਣਨ ਕੋਈ ਤਿਆਰ ਨਹੀਂ ਸਾਲ ਲੱਗੇ ਸਰਕਾਰ ਦਾ ਇਹਨਾਂ ਦਾ ਅੰਡ ਆ ਗਿਆ ਅੰਤ ਆ ਗਿਆ ਇਹਨਾਂ ਦਾ ਪਾਪ ਦਾ ਕਲਾ ਭਰ ਗਿਆ ਸੀਐਮ ਦਾ ਉਹ ਕੈਬਨਿਟ ਦਾ ਭਰ ਗਿਆ ਅਸੀਂ ਦੁਖੀਆਂ ਬੜੇ ਪਰੇਸ਼ਾਨ ਆ ਅਸੀਂ ਅੱਜ ਕਿਸੇ ਪਾਸੇ ਗੱਲ ਲਾ ਕੇ ਜਾਂਦੇ ਹਾਂ ਨਾਮ ਨਾਲ ਜੇ ਸਾਡੀ ਗੱਲ ਹੀ ਸੁਣਗੇ ਅਸੀਂ ਹਜ਼ਾਰਾ ਪਰਿਵਾਰ ਇਕੱਠੇ ਪਰਾਂਗੇ ਇਕੱਠੇ ਪਰਾਂਗੇ ਸਾਰੇ ਪੰਜਾਬ ਤੋਂ ਤੇ ਪਿੰਟ ਸਿਆਪਾ ਮੰਗ ਸਰਕਾਰ ਦਾ ਪੂਰਾ ਹੋਵੇਗਾ ਕਿਉਂਕਿ ਸਾਡੀ ਕੋਈ ਅਫਸਰ ਨਹੀਂ ਗੱਲ ਨਹੀਂ ਸੁਣਦਾ ਭਾਵੇਂ ਚੀਫ ਸਕੱਟਰੀ ਹੋਵੇ ਕੋਈ ਐਫਸੀਆਰ ਹੋਵੇ ਕੋਈ ਡਿਪਸੀ ਕਿਸੇ ਕਿਸਮ ਦਾ ਕੋ ਡੀਸੀ ਹੋਵੇ ਕਿਸੇ ਜ਼ਿਲ੍ਹੇ ਦਾ ਸਾਡੀ ਗੱਲ ਨਹੀਂ ਸੁਣੀ ਜਾਂਦੀ ਅਸੀਂ ਅੱਜ ਤੁਹਾਡੇ ਕੋਲ ਆਇਆ ਤੁਸੀਂ ਪ੍ਰੈਸ ਨੇ ਮਿਹਰਬਾਨੀ ਕਰਦੀ ਹੈ ਸਾਡੇ ਨਾਲ ਰਹੋ ਇਹ ਜੇ ਤਕਾਸ਼ੇ ਕਰਾ ਸੀ ਤੇ 17 ਮਈ ਨੂੰ ਜਾਫ ਕਰਨਾ ਜਿੱਥੇ ਲੋਲ ਜਿੱਥੇ ਸਨ ਪੁਲਿਸ ਰੋਕੇਗੀ ਅਸੀਂ ਬੈਗਨਾਂਸੀ ਤੋਂ ਉੱਠ ਕੇ ਜਾਣਾ ਨਹੀਂ ਐਸੀ ਅਸੀਂ ਵੀ ਕੋਠੀ ਦੇ ਬਾਹਰ ਸੇ ਕੋਸ਼ਿਸ਼ ਕਰਨਾ ਜਾ ਰਹਾ ਅਦਰ ਜਾ ਰਹਾ ਤੇ ਨੀ 135 ਕਾਰਨ ਕੀ ਦੱਸਿਆ ਉਹਨਾਂ ਨੇ ਉਹਨਾਂ ਦੇ ਰੈਡ ਕਾਰਡ ਜੀ ਉਹਨਾਂ ਨੇ 557 ਰੈਡ ਕਾਰਡ ਉਸਨੇ ਸਰਕਾਰ ਸੀ ਕਾਂਗਰਸ ਦੀ ਉਹਨਾਂ ਨੇ ਰੱਦ ਕਰਦੇ ਬਾਅਦ ਰਾਸ਼ੂਨਾ ਰੱਦ ਕਰਵਾਏ ਉਹਦਾ ਕੋਈ ਕੋਈ ਨਹੀਂ ਦੱਸਦੇ ਉਹਦੇ ਫਾਰਮੈਟ ਹੀ ਪੂਰੀ ਸਰਕਾਰ ਦੇ ਹਦਾਇਤਾਂ ਮੁਤਾਬਕ ਕਾਰਡ ਬਣਾਣਾ ਸਰਕਾਰ ਨੇ ਬਣਾਇਆ ਨੇ ਕਈ ਕਈ ਮੇਰੀ ਪਰਤਲਾਂ ਹੋਈਆਂ ਨੇ ਉਹ ਸਰਕਾਰ ਨੂੰ ਜੰਮ ਮਰੀ ਹੈ ਉਹ ਸਭ ਬੰਦੇ ਰਹਿੰਦੇ ਨੇ ਅਗਰ ਕੋਈ ਕਿਰਾਏਦਾਰ ਹੈ ਕੋਈ ਸ਼ਿਫਟ ਹੋ ਗਿਆ ਕਿ ਪਿੱਛੇ ਹੋ ਗਿਆ ਕੋਈ ਬਾਹਰਸ ਲੱਗ ਗਿਆ ਤੇ ਕਿ ਰੈਡ ਕਾਰਡ ਉਹ ਕੈਸਲ ਕਰਦੇ ਹੋਗੇ ਜਿਹੜੇ ਪਰਵਾਰ ਮਕਾਨ ਨੇ ਮਿਲੇ ਦੇਖੋ ਮਕਾਨ ਤੇ ਜੇ ਹਰਾਨਾ ਹੈ ਪੰਜਾਬ ਤੇ ਹਰਾਨਾ ਹੈ ਕੋਟ ਦਾ ਆਰਡਰ ਹੈ ਇੱਕ ਸਾਲ ਦੇ ਮਕਾਨ ਦੇ ਸਰਕਾਰ ਮਕਾਨ ਸਾਨੂੰ ਦੇਉ ਕਿਉਂ ਨਹੀਂ ਦਿੰਦੀ ਮਕਾਨ ਦਿੰਦੀ ਸਾਡੇ ਰੋਜ਼ਗਾਰ ਵਾਸਤੇ ਜਿਹੜਾ ਸਾਨੂੰ ਛੋਟੇ ਛੋਟੇ ਬੂਥ ਲਾੜ ਕਰਕੇ ਦਿੰਦੇ ਨਹੀਂ ਦਿੰਦੇ ਨੌਕਰੀਆਂ ਨਹੀਂ ਦਿੰਦੇ ਕੋਈ ਵੀ ਗੱਜ ਵਾਲੀ ਸਰਕਾਰ ਸਾਡੀ ਸੁਣਨ ਤਿਆਰ ਨਹੀਂ ਹੈਗੀ ਆ ਸਾਡੇ ਮਸਲੇ ਨੇ ਅਸੀਂ ਕਈ ਵਾਰੀ ਸਾਡਾ ਮੰਗ ਪੱਤਰ ਲੈ ਚੁੱਕੇ ਨੇ ਪਹਿਲਾਂ ਮੀਟਿੰਗਾਂ ਕੀਤੀਆਂ 3-4 ਐਫਸੀਆਰ ਦੇ ਆ 1.5 ਸਾਲ ਪਹਿਲਾਂ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਕਹਿੰਦੇ ਮੇਰੇ ਵਾਸਤੇ ਕੁਝ ਨਹੀਂ ਮੈਂ ਕੀ ਕਰਾਂ ਤਸੀਂ ਬੜੇ ਪ੍ਰੇਸ਼ਾਨ ਦੁਖੀ ਹੋ ਗਏ ਆ ਅਸੀਂ ਹੁਣ ਸੀਐਮਐਲ ਅੱਧਰ ਚਾਰਾਂ ਜੀ ਕਹਿੰਦੇ ਘਰੇ ਮਿਲੇ ਨਹੀਂ ਜੀ ਜੇ ਘਰੇ ਦੇ ਮਿਲਦਾ ਬੰਦਾ ਕੋਈ ਜੇ ਕੋਈ ਕਰਾਦਰ ਆਗਾ ਕੋਈ ਫੌਰਨ ਕੰਟੀ ਸੇ ਲੱਗਾ ਜੇ ਕੋਈ ਜਲੰਦਰ ਛੜ ਗੇ ਲੋਧਣਾ ਛੜ ਗੇ ਕੋਈ ਬਿਆਰ ਸੇ ਲੱਗਾ ਕੋਈ ਦਲੀਂ ਵਾਪਸ ਲੱਗਦੀ ਕਾਰੋ ਪਰ ਸੱਲਾ ਉੱਡਲ ਕੇ ਤਾ ਔਰ ਰੈਡ ਕਾਰਡ ਬਣਾਇਆ ਔਰ ਆਰਟੀਫੈਕਟਰ ਤੇ ਹੈਗਾ ਨਾ ਜਦੋਂ ਮਰ ਜਾਈ ਜਾਵੇ ਤੁਸੀਂ ਦੋ ਲੱਖ ਦੀ ਗਾਰੰਟੀ ਲੈਂਦੀ ਇਹਨਾਂ ਨੂੰ ਕਰ ਲਿਆ ਰੈਡ ਕਾਰਡ ਬਣਾਇਆ ਨਾ ਕਈਆਂ ਨੂੰ ਮਿਲੀ ਕਈਆਂ ਨੂੰ ਰਹਿ ਗਈ ਗਏ ਉਹਨਾਂ ਦੇ ਵਿੱਚੋਂ ਤੁਸੀਂ ਰੈਡ ਕਰ ਦੋ ਜਾਨੀ ਕਿਤਾ ਨਸੀਰ ਜਾਰੀ ਨਹੀਂ ਹੋ ਰਹੀ ਕਿੱਥੇ ਹੈ ਇਸ ਡਿਪਟੀ ਕਮਿਸ਼ਨਰ ਜਾਰੀ ਕੀਤਾ ਨਾ ਸਰਕਾਰੀ ਤੱਤਾ ਮੁਤਾਬਕ ਜਾਰੀ ਹੋਣਾ ਅਸੀਂ ਤਾਂ ਕੋਈ ਨਹੀਂ ਕੀਤਾ ਰੈਡ ਕਾਰ ਜਿਹੜੇ ਪਰਿਵਾਰ ਪੈਂਡਿੰਗ ਨੇ ਜਿਹਨਾਂ ਨੂੰ ਮਕਾਨ ਦੇ ਲਈ ਕਿੰਨੇ ਕੋਈ ਮਿਲ ਕੇ ਹੋਣ ਮਕਾਨ ਤੇ ਤਕਰੀਬਨ ਮਿਲਣਾ ਹੈ ਟੋਟਲ ਮਿਲਾ ਕੇ 3800 ਮਕਾਨ ਮਿਲਣਗੇ ਸਾਰੇ ਪੰਜਾਬ ਵਿੱਚ 25000 ਪਰਿਵਾਰਾਂ ਨੂੰ ਬਸ ਇਹਨੇ ਟੋਟਲ ਮਿਲ ਲੈਣਾ 3800 ਵੀ ਜਿਹੜੀ ਪਹਿਲਾਂ ਸਰਕਾਰ ਸੀ ਦੇ ਰਹੀ ਦੇਗੀ ਇਹਨਾਂ ਨੇ ਕੁਝ ਨਹੀਂ ਕੀਤਾ ਨਾ ਤਾਂ ਕੋਈ ਪਤਾ ਨਹੀਂ ਲਾਇਆ ਤੇ ਗੱਲ ਹੀ ਨਹੀਂ ਸਮਝਣ ਤਿਆਰ ਜਾਨਾ ਕਿ ਇਹਨਾਂ ਨੇ ਕੀ ਜਾਨਾ ਨਾ ਕਾਂਗਰਸ ਆਈ ਤਾਂ ਸੋਨ ਪਹਿਲਾਂ ਕਾਂਗਰਸ ਜਦੋਂ ਕੱਲੇ ਆਮ ਕਰਵਾਇਆ ਉਹਨਾਂ ਨੇ ਸਾਡੀ ਗੱਲ ਸੁਣਨੇ ਨੇ ਉਹਨਾਂ ਨਵੀਂ ਸਰਕਾਰ ਆਈ ਇਹ ਵੀ ਨਹੀਂ ਗੱਲ ਸੁਣਨ ਤੇ ਸੁੰਦ ਨਹੀਂ ਸਾਲ ਇਲੈਕਸ਼ਨ ਹੋ ਰਹੇ ਗਏ ਦੱਸੋ ਬੀਬੀ ਜੀ ਦੇਖੋ ਜਿਹੜੇ ਤੇ ਰੈੱਡ ਕਾਰਡ ਹੈਗੇ ਵੀਰ ਜੀ ਤੁਸੀਂ ਪੁੱਛੀ ਜਾ ਰਹੇ ਹੋ ਭਈ ਕੀ ਉਹਦਾ ਵਜ੍ਹਾ ਕੀ ਹੈਗੀ ਆ ਸਭ ਤੋਂ ਪਹਿਲੀ ਗੱਲ ਤੇ ਇਹ ਹੈਗੀ ਆ ਭਈ ਦਲਦਸਵਾਰੀ ਇਨਕੁਆਰੀਆਂ ਹੋਣ ਤੋਂ ਬਾਅਦ ਰੈੱਡ ਕਾਰਡ ਬਣੇ ਹੀ ਗਏ ਆ ਇੱਕ ਪਟਵਾਰੀ ਤੋਂ ਲੈ ਕੇ ਤੇ ਡੀਸੀ ਤੱਕ ਸਭ ਨੇ ਇਨਕੁਆਰੀਆਂ ਕੀਤੀਆਂ ਤਸੱਲੀ ਕੀਤੀ ਆ ਉਹਨਾਂ ਬਾਹਰੋਂ ਆਏ ਲੋਕਾਂ ਤੋਂ ਪੇਪਰ ਮੰਗੇ ਗਏ ਸਰਕਾਰ ਨੇ ਤਿੰਨ ਪੇਪਰ ਰੱਖੇ ਸੀ ਜਿਹੜੇ ਜਿੱਥੋਂ ਆਪਾਂ ਉਜੜ ਕੇ ਆਏ ਇੱਕ 85 ਵਿੱਚ ਅਸੀਂ ਇੱਥੇ ਪਹੁੰਚ ਗਏ ਉਸ ਤੋਂ ਬਾਅਦ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਦਾ ਐਡਰੈਸ ਇਹ ਤਿੰਨ ਚੀਜ਼ਾਂ ਦੇਖਣੀਆਂ ਤੁਹਾਨੂੰ ਉਹਦੇ ਬਾਵਜੂਦ ਵੀ ਲੋਕਾਂ ਦੇ 10-10 15-15 ਪੇਪਰ ਲੱਗੇ ਦੇ ਆ ਪਰ ਉਹ ਲੋਕਾਂ ਦੇ ਕੀ ਹੈਗਾ ਜੇ ਕੋਈ ਅਜਮੇ ਇੱਕ ਮਕਾਨ ਵਿੱਚ ਕਿਰਾਏ ਤੇ ਰਹਿਣੀ ਹੈ ਇੱਥੋਂ ਅਗਰ ਬਦਲ ਕੇ ਕਿਰਾਏ ਤੇ ਦੂਜੀ ਥਾਂ ਤੇ ਚਲੀ ਗਈ ਤੇ ਮੇਂ ਕੋਈ ਗਲਤ ਹੋ ਗਈ ਇਆ ਕੋਈ ਮੰਨ ਲਓ ਕਿ ਸਿੱਧਾ ਕਾਰੋਬਾਰ ਸੈੱਟ ਨਹੀਂ ਹੋ ਸਕਿਆ ਹੈਗਾ ਵਾਪਸ ਦਿੱਲੀ ਚਲੇ ਗਏ ਯੂਪੀ ਚਲੇ ਗਏ ਜਾਂ ਬਿਹਾਰ ਚਲੇ ਗਏ ਉਹ ਕੀ ਗਲਤ ਹੋ ਗਏ ਇਹ ਤੇ ਇੱਕ ਸਾਡਾ ਆਈਡੀ ਕਾਰਡ ਬਣਿਆ ਸੀਗਾ ਆਇਡੈਂਟੀਟੀ ਕਾਰਡ ਸੀਗਾ ਭਈ ਅਸੀਂ ਬਾਹਰ ਉੱਜੜ ਕੇ ਆਏ ਆ ਸਾਨੂੰ ਉਸ ਟਾਈਮ ਇਹ ਨਹੀਂ ਸੀ ਪਤਾ ਕਿ ਸਾਨੂੰ ਇਹ ਤੇ 2 ਲੱਖ ਰੁਪਈਆ ਮਿਲਣਾ ਜਾਂ ਸਾਨੂੰ ਇਹਦੇ ਤੇ ਕੋਈ ਮਕਾਨ ਮਿਲਣਾ ਜਾਂ ਸਾਨੂੰ ਕੋਈ ਹੋਰ ਸਹੂਲਤ ਮਿਲਣੀ ਹੈਗੀ ਆ ਅੱਜ ਸਾਡੇ ਜਿਹੜੇ ਬੱਚੇ ਹੈਗੇ ਆ ਪੜ੍ਹੇ ਲਿਖੇ ਬੇਰੋਜ਼ਗਾਰ ਬੱਚੇ ਫਿਰਦੇ ਪਏ ਹੈਗੇ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਸਾਰਾ ਸਾਰੀ ਦੁਨੀਆ ਤਰਾ ਤਰਾ ਕਰਦੀ ਆ ਬੱਚੇ ਨਸ਼ਿਆਂ ਵਾਲੇ ਪਾਸੇ ਤੁਰ ਗਏ ਉਹ ਨਸ਼ਿਆਂ ਦਾ ਕਾਰਨ ਕੀ ਹੈਗਾ ਬੇਰੋਜ਼ਗਾਰੀ ਜਿਸ ਘਰ ਦੇ ਵਿੱਚ ਕਾਰੋਬਾਰ ਨਹੀਂ ਹੈਗਾ ਜਿਸ ਘਰ ਦਾ ਕੋਈ ਕੋਈ ਬੰਦਾ ਨੌਕਰੀ ਨਹੀਂ ਕਰ ਰਿਹਾ ਕੋਈ ਉਹਦੀ ਪੱਕੀ ਆਮਦਨ ਨਹੀਂ ਹੈਗੀ ਆ ਉਹਨੇ ਕੀ ਕਰਨਾ ਹੈਗਾ ਉਹਨੇ ਗਲਤ ਕੰਮ ਹੀ ਕਰਨੇ ਹੈਗੇ ਆ ਇਹ ਤੇ ਸਰਕਾਰ ਦਾ ਫਰਜ ਬੰਦਾ ਸਰਕਾਰਾਂ ਦਾ ਫਰਜ ਬੰਦਾ ਜਿਹੜੇ ਬੰਦੇ ਉਜੜ ਕੇ ਆਏ ਉਹਨਾਂ ਦਾ ਮੁੜ ਬੇ ਸੇਵਾ ਕਰਨਾ ਸਰਕਾਰਾਂ ਦਾ ਫਰਜ ਬੰਦਾ ਔਰ 41 ਸਾਲਾਂ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਤੁਹਾਨੂੰ ਹਰ ਵਾਰੀ ਕਿਤੇ ਨਾ ਕਿਤੇ ਧਰਨੇ ਦੇ ਕੇ ਕਿਤੇ ਨਾ ਕਿਤੇ ਡਾਂਗਾ ਖਾ ਕੇ ਕਿਤੇ ਨਾ ਕਿਤੇ ਕੁਝ ਕਰਕੇ ਹੀ ਤੁਹਾਨੂੰ ਜੋ ਕੁਝ ਮਾੜਾ-ਮੋਟਾ ਮਿਲਿਆ ਉਹ ਮਿਲਿਆ ਜਾਂ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲਦੋ ਜੋ ਸਾਡੇ ਮੁੱਢ ਬਸੇਵੇ ਦਾ ਮਾੜਾ-ਮੋਟਾ ਕਰ ਗਏ ਉਹ ਕਰ ਗਏ ਉਸ ਤੋਂ ਬਾਅਦ ਸਾਨੂੰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਸਰਕਾਰਾਂ ਇਹ ਸੋਚਦੀਆਂ ਕਿਤੇ ਅਸੀਂ ਮੰਗਤੇ ਬੈਠੇ ਆਂ ਉਹ ਅਸੀਂ ਸਾਡੇ ਘਰਾਂ ਦੀਆਂ ਪਿੱਛੇ ਜਾ ਕੇ ਸਾਡੀਆਂ ਪ੍ਰਾਪਰਟੀਆਂ ਚੈੱਕ ਕਰ ਲਓ ਅਸੀਂ ਆਪਣੇ ਘਰਾਂ ਵਿੱਚ ਇੱਕ ਰਾਜੇ ਹੁੰਦੇ ਸੀ ਅਸੀਂ ਇੱਕ ਦਿਨ ਇੱਕ ਰਾਤ ਵਿੱਚ ਹੀ ਰਾਜਿਆਂ ਤੋਂ ਭਿਖਾਰੀ ਬਣ ਗਏ ਉਹ ਸਾਡਾ ਗਨਾਹ ਸੀ ਜਿਹੇ ਅਸੀਂ ਸਰਦਾਰਾਂ ਦੇ ਘਰ ਜੰਮੇ ਆ ਉਹ ਸਾਡਾ ਗਨਾਹ ਸੀ ਜਿਹੇ ਅਸੀਂ ਪੰਜਾਬੀ ਬੋਲਦੇ ਸੀ ਉਹ ਸਾਡਾ ਗਨਾਹ ਸੀ ਇੰਦਰਾ ਗਾਂਧੀ ਨੂੰ ਅਸੀਂ ਨਹੀਂ ਸੀ ਮਾਰਿਆ ਉਹ ਕਾਤਲ ਨੂੰ ਮਾਰਨ ਵਾਲਾ ਉਹ ਜਿਹੜਾ ਪੁੱਤ ਵਾਹਿਗੁਰੂ ਹਰ ਇੱਕ ਤੇ ਕਰ ਦੋਵੇ ਮੈਂ ਹਮੇਸ਼ਾ ਇੱਕੋ ਹੀ ਇੰਦਰਾ ਗਾਂਧੀ ਇੱਕ ਕਾਤਲ ਮਿਲ ਗਈ 10 ਮਹੀਨੇ ਵਿੱਚ ਤੇ ਸਾਨੂੰ 41 ਸਾਲ ਹੋ ਗਏ ਸਾਨੂੰ ਸੜਕਾਂ ਤੇ ਰੁਲਦਿਆਂ ਤੇ ਸਾਡੇ ਕਾਟਲਾਂ ਨੂੰ ਅੱਜ ਦਿਨ ਤੱਕ ਸੁਜਾਵਾਂ ਨਹੀਂ ਮਿਲੀਆਂ ਸਾਡੇ ਮੋੜ ਬਸੇਵੇ ਨਹੀਂ ਹੋਏ ਸਾਡੇ ਬੱਚੇ ਬੇਰੋਜ਼ਗਾਰ ਹੈਗੇ ਸਾਡੇ ਲੋਕਾਂ ਦੇ ਸਿਰਾਂ ਤੇ ਛੱਤਾਂ ਨਹੀਂ ਹੈਗੀਆਂ ਕਿਰਾਇਆਂ ਤੇ ਰੁਲਦੇ ਪਏ ਹੈਗੇ ਕੀ ਇਹ ਸਰਕਾਰਾਂ ਦਾ ਫਰਜ਼ ਨਹੀਂ ਬੰਦਾ ਹੈਗਾ ਤੁਹਾਨੂੰ ਦੇਖਣਾ ਅੱਜ ਤੁਹਾਨੂੰ ਮੀਟਿੰਗ ਦੇ ਕੇ ਉਸ ਮੀਟਿੰਗ ਨੂੰ ਕੈਨਸਲ ਕਰਨਾ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਇਨਸਾਨ ਹੈਗੇ ਹੋ ਤੁਹਾਡੀਆਂ ਵੀ ਤੁਹਾਡੀ ਵੀ ਮਾਂ ਹੈਗੀ ਆ ਪੈਣਾ ਹੈਗੀਆਂ ਤੁਹਾਡੀਆਂ ਵੀ ਧੀਆਂ ਹੈਗੀਆਂ ਤੁਸੀਂ ਸਾਨੂੰ ਲੋਕਾਂ ਨੂੰ ਵੀ ਆਪਣੀਆਂ ਧੀਆਂ ਪੈਣਾ हां ਤੇ ਆਪਣੀਆਂ ਭੈਣਾਂ ਦੀ ਥਾਂ ਤੇ ਰੱਖ ਕੇ ਦੇਖੋ ਕਿ ਅਸੀਂ ਸੜਕਾਂ ਸੜਕਾਂ ਤੇ ਕਿਵੇਂ ਰੁਲਦੇ ਆ ਕਿਵੇਂ ਤੁਹਾਡੇ ਫਿਰ ਪੁਲਿਸ ਮੁਲਾਜ਼ਮ ਸਾਡੇ ਨਾਲ ਧੱਕਾ ਕਰਦੇ ਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਕਿਵੇਂ ਸਾਡੀਆਂ ਚੁੰਨੀਆਂ ਖੋਲਾਈਆਂ ਜਾਂਦੀਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਪਰ ਮੁੱਖ ਮੰਤਰੀ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਦੇ ਮੂੰਹ ਵਿੱਚੋਂ ਇੱਕ ਗੱਲ ਨਹੀਂ ਨਿਕਲਦੀ ਪਈ ਇਹਨਾਂ ਦੇ ਨਾਲ ਧੱਕਾ ਨਾ ਕਰੋ ਇਹਨਾਂ ਨੂੰ ਕਿਉਂ ਤੂੰ ਇਸ ਤਰ੍ਹਾਂ ਕੀਤਾ ਤੂੰ ਕਰਦੇ ਹੈਗੀਓ ਕੀ ਅਸੀਂ ਇਨਸਾਨ ਨਹੀਂ ਹੈਗੇ ਅਸੀਂ ਜਾਨਵਰ ਹੈਗੇ ਆ ਕਿ ਸਾਨੂੰ 41 ਸਾਲਾਂ ਤੋਂ ਤੁਹਾਨੂੰ ਸਾਡੀ ਕਿਸਮਤ ਵੀ ਲਿਖਿਆ ਗਿਆ ਕਿ ਅਸੀਂ ਸੜਕਾਂ ਤੇ ਧੱਕੇ ਹੀ ਖਾਣੇ ਨੇ ਤੇ ਸੜਕਾਂ ਸੜਕਾਂ ਤੇ ਰੁਲ ਕੇ ਰੋਲਾ ਪਾ ਕੇ ਹੀ ਆਪਣ ਕੰਮ ਕਰਵਾਣਾ ਹੈਗਾ ਤਾਂ ਇਸ ਕਰਕੇ ਹੋਣ ਤੇ ਜੋ ਵੀ ਹੈ ਅੱਜ ਤੁਸੀਂ ਭਰਾਵਾਂ ਨੇ ਸਾਡਾ ਸਾਥ ਦੇਣਾ ਅਸੀਂ ਇੱਥੋਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਜਾਵਾਂਗੇ ਔਰ ਪੂਰੀ ਸ਼ਾਂਤੀ ਦੇ ਨਾਲ ਜਾਵਾਂਗੇ ਅਸੀਂ ਲੜਾਈ ਵਾਲੇ ਪਾਸੇ ਨਹੀਂ ਧੁਰਦੇ ਅਸੀਂ ਸਿਰਫ ਇਹ ਕਹਿੰਦੇ ਆ ਕਿ ਤੁਹਾਨੂੰ ਇੰਨੀਆਂ ਚਿੱਠੀਆਂ ਤੁਸੀਂ ਪਾਈਆਂ ਲਿਖਤੀ ਰੂਪਈ ਚਿੱਠੀਆਂ ਦਿੱਤੀਆਂ ਕੋਈ ਜ਼ੁਬਾਨੀ ਕਲਾਮੀ ਨਹੀਂ ਹੈਗੀ ਇਹਨੇ ਲਿਖਤੀ ਰੂਪਈ ਸਭ ਕੁਝ ਹੈ ਜੇ ਤੇ ਤੁਸੀਂ ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਡੇ ਲੋਕਾਂ ਦੇ ਕੰਮ ਕਰਵਾਉਣੇ ਨੇ ਉਹਨਾਂ ਦੇ ਮੁਢ ਬਸੇਵੇ ਦੇ ਕੰਮ ਕਰਨੇ ਨੇ ਸਾਡੇ ਕਾਰਡ ਬਹਾਲ ਕਰਨੇ ਨੇ ਫਿਰ ਤੇ ਠੀਕ ਹੋਏਗਾ ਜੇ ਸਾਡੇ ਕਾਟਾਂ ਦੀ ਤੁਹਾਨੂੰ ਕੋਈ ਅੜਚਾ ਨਾ ਜਿਨ੍ਹਾਂ ਮੁਲਾਜ਼ਮਾਂ ਨੇ ਕਾਰਡ ਬੜਾਏ ਜਿਨ੍ਹਾਂ ਅਸਰਾਂ ਦੇ ਸਾਈਨ ਹੈਗੇ ਉਹਨਾਂ ਅਸਰਾਂ ਨੂੰ ਸਸਪੈਂਡ ਕਰੋ ਉਹਨਾਂ ਕੋਲ ਸਾਰਾ ਕੁਝ ਪੂਰਾ ਕਰੋ ਭਈ ਤੁਸੀਂ ਇਹਨਾਂ ਦੇ ਕਾਰਡ ਕਿਉਂ ਬੜਾਏ ਨਾ ਕਿ ਸਾਨੂੰ 40 41 ਸਾਲਾਂ ਬਾਅਦ ਸਾਨੂੰ ਕ੍ਰੇਡ ਕ੍ਰੇਡ ਕੇ ਸਾਡੇ ਜਖਮਾਂ ਤੇ ਨਮਕ ਪਾਣ ਦੀ ਕੋਸ਼ਿਸ਼ ਨਾ ਕਰੋ ਆਈ ਯਾ ਕਿ ਸਾਨੂੰ ਮੁੱਖ ਮੰਤਰੀ ਸਾਹਿਬ ਟਾਈਮ ਦੇਣਗੇ ਸਾਡੇ ਕੰਮ ਪੂਰੇ ਕਰਨਗੇ ਵਾਅਦੇ ਕਰਨਗੇ ਨਹੀਂ ਤੇ ਫਿਰ ਜੋ ਹੋਏਗਾ ਉਹਦੀ ਜਿੰਮੇਵਾਰੀ ਜਿਹੜੀ ਹੈਗੀ ਆ ਮੁੱਖ ਮੰਤਰੀ ਸਾਹਿਬ ਦੀ ਹੋਏਗੀ ਤੇ ਅੱਜ ਤੋਂ ਬਾਅਦ ਅਸੀਂ ਇੱਕ ਵੱਡੀ ਮੀਟਿੰਗ ਕਰਕੇ ਲੁਧਿਆਣੇ ਦੇ ਵਿੱਚ ਪੂਰੇ ਪੰਜਾਬ ਨੂੰ ਬੁਲਾ ਕੇ ਔਰ ਅਸੀਂ ਇੱਕ ਵੱਡੀ ਲੜਾਈ ਦਾ ਜੜਾ ਹੈਗਾ ਐਲਾਨ ਕਰਾਂਗੇ ਜੇ ਸਾਡੀਆਂ ਬੀਬੀਆਂ ਕੋਈ ਉਥੇ ਵਿਧਵਾ ਬੀਬੀਆਂ ਜਾ ਕੇ ਮੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਤੇਲ ਪਾਉਂਦੀਆਂ ਆਤਮਦਾ ਕਰਦੀਆਂ ਕੁਝ ਕਰਦੀਆਂ ਉਹਦੀ ਜੰਮਵਾਰੀ ਵੀ ਇਸ ਸਰਕਾਰ ਦੀ ਹੋਏਗੀ ਇਹਨੂੰ ਪਬਲਿਕ ਦੇ ਸਾਹਮਣੇ ਔਰ ਖਾਸ ਕਰਕੇ ਤੁਹਾਡੀ ਮੀਡੀਆ ਦੇ ਸਾਹਮਣੇ ਜਵਾਬ ਦੇਣਾ ਪਏਗਾ ਕਿ ਮੈਂ ਨਾ ਬੀਬੀਆਂ ਨੂੰ 41 ਸਾਲਾਂ ਬਾਅਦ ਇੰਨਾ ਦੁਖੀ ਕਿਉਂ ਕੀਤਾ ਕਿ ਆਪਣੀ ਜਾਨ ਕੋਈ ਸੁੱਖ ਨਾਲ ਨਹੀਂ ਦਿੰਦਾ ਹੈਗਾ ਕੋਈ ਬਹੁਤ ਦੁਖੀ ਹੋਏਗਾ ਤਾਂ ਹੀ ਕੋਈ ਆਪਣੀ ਜਾਨ ਦੇਣ ਦੀ ਗੱਲ ਕਰਦਾ ਗੁਰਦੀਪ ਗੁਰ ਗੁਰਦੀਪ ਗੁਰ ਮੈਂ ਸਰਜੀਤ ਸਿੰਘ ਗੁਰਦੀਪ ਆ ਸਾਰੇ ਸਮੂਹੇ ਟੀਮ ਹੈਗੀ ਸਾਰੇ ਬਾਕੀ ਨਾਦਰ ਭੇਜਦੇ ਨੇ ਅਸੀਂ ਬੀਬੀਆਂ ਲੰਗਰ ਸ਼ਕਾਦੀ ਚਾਪੇ ਫਿਰ ਅੱਗੇ ਚੱਲਦੇ ਆ ਅਸੀਂ ਗੁਰਦੀਪ ਗੁਰਦੀਪ ਦੰਗਾਪੁਰ ਵੈਲਫੇਅਰ ਸੁਸਾਇਟੀ ਦੀ ਸਟਰੀਮਿੰਗ ਦੀ ਪ੍ਰਧਾਨ ਨੇ ਸਰਦਾਰ ਸਰਜੀਤ ਸਿੰਘ ਮੁੱਖ ਪ੍ਰਧਾਨ ਨੇ ਜਿਹੜੇ ਇਸ ਸੁਸਾਇਟੀ ਦੀ ਗੱਲ ਕਰਦੇ ਆਪਾਂ ਕਰ ਲਈਏ ਤੇ ਆਪਾਂ ਫਿਰ ਅੱਧਰ ਚੱਲਣਾ ਅੱਧਾ ਘੰਟਾ ਤੱਕ ਆਪਾਂ ਤੋਂ ਚੱਲਦੇ ਆ ਦੁਰਦਾ ਜੀ ਅੰਮ੍ਰਿਤ ਗੋਠੀ ਬੰਦਾ ਹਾਂ ਜੀ ਕਿੰਨੇ ਵਜੇ ਸੈ ਨਿਕਲਦੇ ਆ ਆਪਾਂ ਨਿਕਲਦੇ ਪਹਿਲਾਂ ਅੱਧਾ ਘੰਟੇ ਮੈਂ ਅੱਧਰ ਆਪਾਂ ਲੰਗਰ ਸ਼ਕਾਦੀ ਚੰਦੇ ਆ